ਮੈਂ ਜੀ ਹੁਣ ਆਇਆ ਜੀ ਰੇਹੜੀ ਲੈ ਕੇ ਰਸਕਾ, ਮੈਨੂੰ ਐਂ ਪਤਾ ਲੱਗਾ ਤੇਰੇ ਘਰ ਵਾਲੀ Truck ਦੇ ਥੱਲੇ ਇਹ ਆਪਣੀ ਸਾਈਡ ਤੇ ਆਂਦੀ ਹੈਗੀ। ਠੀਕ ਜੀ, ਗਰੀਬ ਪਰਿਵਾਰ ਮੈਂ ਜੀ, ਅੱਜ ਮੇਰਾ ਜਮਾਂ ਬੁਰਾ ਹਾਲ ਹੋ ਗਿਆ ਜੀ। ਮੇਰੀ ਆਹੀ ਮੰਗ ਹੈਗੀ, ਮੈਂ ਕਾਨੂੰਨ ਤੋਂ ਵੱਧ ਕਰਨਾ ਜੀ, ਗੱਡੀ ਨਹੀਂ ਜਾਣ ਦੇਣੀ। ਹਾਂਜੀ, ਆਹੀ ਇਹਦੇ ਇਹਦਾ ਗੁਜ਼ਾਰਾ ਮੇਰਾ ਚੱਲਦਾ ਜੀ।
ਇਹੀ ਕਰਦੇ ਸੀ ਇਹੀ।
ਮੇਰੀ ਅੱਖ ਖਰਾਬ ਹੈਗੀ, ਇਹ ਲਿਆਂਦੀ ਮੇਰਾ ਤਾਂ ਗੁਜ਼ਾਰਾ ਹੁੰਦਾ ਜੀ।
ਇਹ ਵੀ ਅਪਾਹਜ ਸੀਗੇ?
ਹਾਂਜੀ, ਅੰਗ ਨਹੀਂ ਹੈਗੀ।
ਠੀਕ ਹੋਇਆ ਇਹ।
ਬਾਂਹ ਟੁੰਡੀ। ਇਹ ਵੀਰ ਜੀ ਤੁਰ ਕੇ ਆ ਰਹੀ ਸੀਗੀ ਅਗਲੇ ਟਾਇਰ ਨੂੰ, ਅਗਲੇ ਟਾਇਰ ਨੂੰ ਉਹਨੇ ਉੱਪਰ ਫਿਰ ਪਹਿਲਾਂ ਬੋਰੀਆਂ ਪਾੜ ਕੇ ਆਇਆ, ਪਿੱਛੇ ਬੋਰੀਆਂ ਪਾੜ ਕੇ ਆਇਆ। ਸੁਣੋ ਸੁਣੋ ਸੁਣੋ, ਪਹਿਲਾਂ ਬੋਰੀਆਂ ਪਾੜ ਕੇ ਆਇਆ, ਇਹਨੇ ਆਣ ਸਾਰੀ ਭਾਈ ਜਨਾਨੀ ਦੇ ਉੱਪਰ ਗੱਡੀ ਚਾੜਤੀ ਅਗਲੇ ਟਾਇਰਾਂ ਨੂੰ।
ਭੱਜ ਗਿਆ।
ਆ ਭੱਜ ਗਿਆ, ਆ ਭੱਜ ਗਿਆ, ਖੜਿਆ ਨਹੀਂ ਹੈਗਾ ਜਦ ਖੜਦਾ ਉਰੇ, ਆ ਭੱਜ ਗਿਆ ਉਰੋਂ।
ਗੱਡੀ ਭਰੀ ਹੋਈ ਆ?
ਹਾਂ, ਗੱਡੀ ਭਰੀ ਹੋਈ ਆ ਵੀਰ ਜੀ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਹੁਣ ਸਾਡੀ ਕੋਈ ਮੰਗ ਨਹੀਂ ਹੈਗੀ, ਸਾਨੂੰ ਤਾਂ ਇਨਸਾਫ ਚਾਹੀਦਾ। ਇਹ ਜਨਾਨੀ ਆਪਣੇ ਸਿਰ ਤੇ ਟਾਈਮ ਪਾਸ ਕਰਦੀ ਸੀਗੀ, ਇਹਨੂੰ ਸਜ਼ਾ ਸਜ਼ਾ ਪੂਰੀ ਤੋਂ ਪੂਰੀ।
ਸਜ਼ਾ ਮਿਲਣੀ ਚਾਹੀਦੀ ਹੈ।
ਇਹ ਮੰਡੀ 'ਚ ਦਾਣੇ ਦੂਣੇ ਸੰਭਰਦੀ ਵਿਚਾਰੀ।
ਅੱਛਾ ਜੀ,
ਹਾਂਜੀ, ਅੱਜ ਕੋਈ ਨਹੀਂ ਦਾਣਾ ਨਹੀਂ ਸੰਭਰਿਆ, ਅੱਜ ਹੀ ਤੁਰ ਕੇ ਆ ਰਹੀ ਸੀ।
ਅੱਛਾ ਜੀ।
ਹਾਂਜੀ।
ਅੱਜ ਬੜਾ ਅਫਸੋਸ ਤੇ ਬੜੀ ਦੁਖਦਾਈ ਗੱਲ ਵਾਪਰੀ ਹੈ। ਇੱਕ ਗਰੀਬ ਪਰਿਵਾਰ ਆਪਣੇ ਮੰਡੀ ਦੀ ਅ, ਪਰਿਵਾਰ ਪਾਲਣ ਪੋਸ਼ਣ ਕਰਨ ਵਾਸਤੇ, ਆਪਣੇ ਪਰਿਵਾਰ ਸਮੇਤ ਇੱਥੇ ਪਾਲਣ ਪੋਸ਼ਣ ਕਰਨ ਵਾਸਤੇ ਦਾਣੇ ਹੁੰਜਣ ਵਾਸਤੇ ਆਉਂਦੇ ਸੀ। ਹਮੇਸ਼ਾ ਹੀ ਹਰ ਸਾਲ ਮੰਡੀ ਦਾ ਕੰਮ ਕਰਦੀ ਹੈ ਤੇ ਇਹ ਲੇਡੀਜ਼ ਅੰਗਹੀਣ ਹੈ। ਤਕਰੀਬਨ ਇਹਦੀ ਉਮਰ ਪੰਜਾਹ ਕੁ ਸਾਲ ਉਮਰ ਹੈ। ਅੱਜ ਜਦੋਂ ਆਪਣੀ ਸ- ਇੱਥੇ ਕਣਕ ਦੀ ਅ, ਸਾਂਭ ਸੰਭਾਲ ਕਰ ਰਹੀ ਸੀ, Truck ਦੀ ਨਲਾਇਕੀ ਕਰਕੇ ਜਿਹੜਾ ਡਰਾਈਵਰ ਸੀ, ਸ਼ਾਇਦ ਮੈਂ ਕਹਿ ਸਕਦਾ ਨਸ਼ੇ ਦੇ ਆਦੀ ਵੀ ਹੋ ਸਕਦੇ ਨੇ। ਤੈਨੂੰ ਪਤਾ ਰਾਤ ਦੇ ਦਿਨ ਰਾਤ ਸੀਜ਼ਨ ਚੱਲ ਰਿਹਾ ਹੈ, ਕਿਉਂਕਿ ਇਹਨਾਂ ਦਾ ਨਸ਼ੇ ਦੇ ਆਧਾਰ ਤੇ ਹੀ ਅੱਜ ਕੱਲ੍ਹ ਕੰਮ ਚੱਲ ਰਿਹਾ ਹੈ। ਜਿਹੜਾ Truck ਵਾਲੇ ਦੀ ਨਲਾਇਕੀ ਹੈ, ਉਹ ਆਪਣੀ ਉਸ ਮਾਤਾ ਇੱਕ ਪਾਸੇ ਜਦੋਂ ਕੰਮ ਕਰ ਰਹੀ ਹੈ, ਉਹਦੇ ਉੱਪਰ ਅ- ਬਿਨਾਂ ਦੇਖੇ Truck ਚੜ੍ਹਾ ਦਿੱਤਾ। ਮੈਂ ਕਹਿੰਦਾ ਸੀ ਬਹੁਤ ਅਫਸੋਸ ਦੀ ਗੱਲ ਹੈ। ਜੇ ਗੱਲ ਉਸ ਤੋਂ ਹੋ ਵੀ ਗਈ ਸੀ, ਉਹਨੂੰ ਭੱਜਣ ਦੀ ਲੋੜ ਨਹੀਂ ਸੀ। ਉਹ ਇਹ ਡਾਕਟਰੀ ਟ੍ਰੀਟਮੈਂਟ ਵਾਸਤੇ, ਉਹਦੀ ਮਦਦ ਵਾਸਤੇ ਕਿਤੇ ਨਾ ਕਿਤੇ ਹੈਲਪ ਕਰਦਾ ਸਾਡੀ।
ਲੇਡੀ ਦਾ ਨਾਂ ਕੀ ਆ ਜੀ ਤੇ ਕਿ- ਕਿੰਨੀ ਕੁ ਉਮਰ ਹੈ ਇਹਦੀ ਲੇਡੀ ਦੀ?
ਸਿੰਦਰੋ ਦੇਵੀ, ਜੋਗਿੰਦਰੋ ਦੇਵੀ, ਵਾਈਫ ਆਫ ਜੀਰਾ ਰਾਮ, ਲਾਹੌਰਾਂ ਗੇਟ ਮਹੱਲਾ ਦਿਆਲ ਨਗਰ, ਵਾਰਡ ਨੰਬਰ ਇੱਕ ਦੀ ਰਹਿਣ ਵਾਲੀ ਹੈ ਤੇ ਤਕਰੀਬਨ ਇਹਨਾਂ ਦੀ ਉਮਰ ਪੰਜਾਹ ਸਾਲ ਹੈ।
ਹੂੰ। ਗਰੀਬ ਗਰੀਬ ਪਰਿਵਾਰ ਆ।
ਇਹ ਬਹੁਤ ਗਰੀਬ ਪਰਿਵਾਰ ਹੈ। ਇਹਦਾ ਹ- ਜਿਹੜਾ ਹਸਬੈਂਡ ਹੈ, ਉਹ ਵੀ ਆਪਣਾ ਇੱਕ ਅ, ਰਿਕਸ਼ਾ ਚਲਾ ਕੇ ਗੁਜ਼ਾਰਾ ਕਰਦਾ ਹੈ ਤੇ ਜਿਹੜੀ ਲੇਡੀਜ਼ ਹੈ, ਇਹਦੀ ਇੱਕ ਹੱਥ ਤੋਂ ਅੰਗਹੀਣ ਸੀ, ਤਕਰੀਬਨ ਪਚਵੰਜਾ ਪਰਸੈਂਟ ਦੇ ਨੰਬਰ ਸੀ ਤੇ ਬਹੁਤ ਹੀ ਗਰੀਬ ਪਰਿਵਾਰ। ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਤੇ ਪੰਜ- ਨਾਭਾ ਪ੍ਰਸ਼ਾਸਨ ਤੋਂ ਇਹਨਾਂ ਦੀ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਗੱਡੀ ਭਰੀ ਹੋਈ ਸੀਗੀ?
ਹਾਂ, ਗੱਡੀ ਭਰੀ ਹੋਈ ਹੈ। ਇਹ ਸਾਰੀ ਡਰੈ- ਡਰੈ- ਪਿੱਛੇ ਵੀ ਪਿੱਛੇ ਵੀ ਨਲਾਇਕੀ, ਮੈਂ ਕਹਿ ਸਕਦਾ ਡਰਾਈਵਰ ਦੀ ਬਹੁਤ ਵੱਡੀ ਨਲਾਇਕੀ ਹੈ, ਕਿਉਂਕਿ ਜਿਹੜੀ ਪਿੱਛੋਂ ਵੀ ਆਈ ਹੈ ਗੱਡੀ ਪੂਰੀ ਰਫ਼ਤਾਰ ਨਾਲ ਆਇਆ, ਨਾ ਕਿ ਬੋਰੀਆਂ ਪਾੜਦਾ ਬੋਰੀਆਂ ਪਾੜਦਾ ਹੋਇਆ। ਸਾਰੇ ਲੋਕ ਦੱਸ ਰਹੇ ਆ ਉਹਨਾਂ ਦਾ ਲੇਡੀਜ਼ ਦਾ ਇੱਕ ਸਾਈਡ ਤੇ ਹੋ ਕੇ ਕੰਮ ਕਰ ਰਹੀ ਸੀ। ਇਹਨੇ ਜਿਹੜੀ ਡਰਾਈਵਰ ਸੀ, ਇਹਦੀ ਨਲਾਇਕੀ ਦਾ ਕਾਰਨ ਹੈ, ਕੋਈ ਜਾਣਬੁੱਝ ਕੇ ਨੇ ਸਾਰੀ ਜਿਹੜੀ ਘਟਨਾ ਵਾਪਰੀ ਹੈ।
ਠੀਕ।
ਅਸੀਂ ਮੰਗ ਕਰਦੇ ਹਾਂ ਵੀ ਕਾਰਵਾਈ ਸਖਤ ਤੋਂ।
ਇਹ ਜੀ ਸਾਨੂੰ ਥਾਣੇ ਇਤਲਾਹ ਹੋਈ ਸੀ, ਫੋਨ ਆਇਆ ਇੱਕ Truck ਨੇ ਔਰਤ ਨੂੰ ਥੱਲੇ ਦੇ ਕੇ ਵੀ ਮੰਡੀ ਦੇ ਵਿੱਚ, ਅਨਾਜ ਮੰਡੀ 'ਚ, ਹਾਂਜੀ, ਵੀ ਮਾਰ ਦਿੱਤਾ ਹੈਗਾ।
ਮੰਡੀ ਚ ਹੈ ਜੀ? ਮੰਡੀ।
ਵੀ ਅਸੀਂ ਮੌਕੇ ਤੇ ਪਹੁੰਚੇ ਹਾਂ ਜੀ, Truck ਖੜਾ ਹੈ ਤੇ Truck ਚਾਲਕ ਜਿਹੜਾ ਇੱਥੋਂ ਫਰਾਰ ਹੋ ਗਿਆ ਜੀ ਮੌਕੇ ਤੋਂ।
ਕੋਈ ਲੇਡੀ ਕੀ ਕੰਮ ਕਰਦੀ ਸੀ ਇਹ?
ਲੇਡੀ ਲੇਬਰ ਹੀ ਕਰਦੀ ਸੀ ਇੱਥੇ ਮੰਡੀ ਦੇ ਵਿੱਚ ਜੀ।
ਅੱਛਾ।
ਹਾਂਜੀ ਹਾਂਜੀ।
ਗਲਤੀ ਕਿਸ ਦੀ ਬਣੇ? ਤੁਸੀਂ ਆ ਕੇ ਦੇਖਿਆ ਵੀ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ?
ਅਜੇ ਤੱਕ ਤਾਂ ਜਿਹੜਾ ਦੇਖਣ ਨੂੰ ਤਾਂ ਲੱਗ ਰਿਹਾ ਇਹ ਵੀ ਇਹ Truck ਚਾਲਕ ਦੀ ਗਲਤੀ ਹੈਗੀ ਆ, ਵੀ ਟਾਇਰ ਦੇ ਥੱਲੇ ਆਈ ਆ ਔਰਤ। ਬਾਕੀ ਦੀ ਤਫਤੀਸ਼ ਕਰਾਂਗੇ ਜੀ, ਜੋ ਤਫਤੀਸ਼ ਹੋਏਗੀ ਪਰਿਵਾਰ ਵਾਲਿਆਂ ਦੇ ਬਿਆਨ ਲੈ ਕੇ ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ। ਸਾਡੇ ਅਫਸਰ ਸਾਹਿਬਾਨ ਵੀ ਆ ਰਹੇ ਨੇ ਮੌਕੇ ਤੇ, ਮੁੱਖ ਥਾਣਾ ਐਸਐਚਓ ਸਾਹਿਬ, ਤੇ ਬਾਕੀ ਜੋ ਪਰਿਵਾਰ ਵਾਲੇ ਕਹਿਣਗੇ ਜੀ ਉਹਨਾਂ ਦੇ ਮੁਤਾਬਕ ਕਾਰਵਾਈ ਕਰਾਂਗੇ।